ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਵੱਛੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ ਜੱਸੇ?
ਹਾਂ ਬਾਈ ਬਲਜਿੰਦਰ, ਵਧੀਆ।
ਕਿਵੇਂ ਚੱਲਦਾ ਕੰਮ ਕਰ?
ਕੰਮ ਕਾਰ ਵਧੀਆ ਚੱਲੀ ਜਾਂਦਾ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਹੈ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਸਲਾਦਪੁਰ ਰਹਿੰਦਾ, ਇੱਧਰ ਭਗਤਾ ਰਹਿੰਦਾ, ਵਿਚਾਲੇ ਜਿਹੇ ਪਿੰਡ ਆਪਣਾ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜੈਸੇ ਜਿਹੜੀ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਭਲੂਣ ਸੂਈ ਆ। ਇਹ ਰਾਤ ਸੂਈ ਆ।
ਰਾਤ ਸੂਈ ਆ।
ਹਾਂ,
ਤੇ ਬੱਚਾ ਕੀ ਦੇਗੀ?
ਬੱਛੀ ਦਿੱਤੀ ਆ।
ਬੱਸੀ ਬੜੀ ਚੰਗੀ ਆ ਗਈ।
ਬੱਛੀ ਤਾਂ ਬੜੀ ਚੰਗੀ ਆ।
ਹੂੰ, ਬੱਚਾ ਆ ਗਿਆ ਬਾਈ ਬੱਸੀ।
ਅੱਠ
ਮੈਂ ਕਹਿਣਾ ਸਾਂਭਣ ਵਾਲਾ ਪੀਸ ਆ ਗਿਆ ਜਮਾ ਹਨਾ, ਬਾਹਲੀ ਕੁਆਲਿਟੀ ਆ ਬੱਚੇ ਤੇ।
ਬੱਛੀ ਆ, ਸਾਹਮਣੇ ਵਾਲਾ ਪੀਸ ਆ, ਬਾਹਲੀ ਕੁਆਲਿਟੀ ਆ।
ਹੂੰ, ਸਹੀ ਗੱਲ ਆ ਬਾਈ। ਤੇ ਜੱਸੇ ਕਿੰਨਾ ਕੁ ਬੋਲਾ ਫਿਰ ਕੱਢਿਆ ਬਾਈ?
ਚਾਰ ਕੁ ਕਿਲੋ ਬੋਲਾ ਕੱਢਿਆ ਗਾ।
ਹੂੰ,
ਦੋਂਦੀ ਮੰਨਣੇ ਵਾਲਾ ਦੋਂਦੀ ਮੰਨ ਲੈ, ਮੂੰਹ ਪੱਟ ਕੇ ਦੇਖੇ, ਚੌਗੀ ਮੰਨੇ ਚੌਗੀ ਮੰਨ ਲੈਣਾ, ਚੌਕ ਦੇ ਚੱਕਦੀ ਆ ਹਜੇ, ਚੱਕਦੀ ਆ ਹਜੇ।
ਚੌਕ ਦੇ ਬਾਈ ਕਹਿੰਦਾ ਚੱਕਦੀ ਆ, ਦੋਂਦੀ ਮੰਨ ਲਓ, ਚੌਗੀ ਮੰਨ ਲਓ, ਤੁਹਾਡੀ ਮਰਜ਼ੀ ਆ।
ਹਾਂ,
ਤੇ ਲੇਵਾ ਦਿਖਾਉਣੇ ਆ ਬਾਈ, ਲੇਵੇ ਦੀ ਫਿਟਿੰਗ ਦੇਖੋ, ਬਾਹਲੀ ਕਮਾਲ ਆ ਗਈ ਜੱਸੇ ਹਨਾ।
ਬਾਹਲੀ ਫਿਟਿੰਗ ਵਾਲੀ ਲੇਵਾ,
ਹੂੰ, ਫਿਟਿੰਗ ਵਾਲਾ ਲੇਵਾ ਬਾਈ, ਨਵਾਂ ਹਾਣ, ਬੱਚਾ ਹੀ ਆ ਗਿਆ ਹਜੇ ਕਹਿੰਦੇ ਇੱਕ ਤਰ੍ਹਾਂ ਦਾ।
ਬੱਚਾ ਹੀ ਆ ਹਜੇ, ਕੋਈ ਚੱਕਰ ਹੀ ਨਹੀਂ
ਹੂੰ, ਥਾਣ ਆ ਗਿਆ ਬਾਈ ਗੁਲਾਬੀ, ਬਹੁਤ ਸੋਹਣਾ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਕੱਲਾ ਕੱਲਾ ਥਣ। ਮੈਂ ਕਹਿੰਦਾ ਯਾਰ ਪਲੂਣ ਨੂੰ ਥਣ ਨਹੀਂ ਲੱਗਦਾ ਇਹੋ ਜਿਹਾ, ਪੀੜੀ ਦੇ ਪਾਵੇ ਵਰਗੇ ਥਣ ਪਿਆ ਹਨਾ।
ਨਾ। ਥਣ ਬਾਹਲਾ ਸੋਹਣਾ ਹੈਗਾ,
ਹੂੰ, ਕਿਆ ਬਾਤ ਆ ਬਾਈ, ਬਹੁਤ ਸੋਹਣਾ ਥਣ। ਤੇ ਚਵਾਈ ਚੁਵਾਈ ਕਿਵੇਂ ਜੱਸੇ?
ਬਹੁਤ ਵਧੀਆ ਚਵਾਈ ਆ,
ਬਾਕੀ ਬਾਈ ਬਾਈ ਧਾਰਾਂ ਵੀ ਮਾਰੂਗਾ ਤੇ ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ। ਕੁਆਲਿਟੀ ਦੇਖੋ, ਰੰਗ ਰੂਪ ਵਾਲਾ ਪਿਆਰਾ ਆ ਗਿਆ।
ਬਾਹਲਾ ਚੰਗਾ ਹੈਗਾ, ਨਿੱਗਰਾ ਬਾੜ ਆ, ਛੋਟੀ ਨਾ ਮੰਨੇ ਵਾਲਾ ਨਾ,
ਹੂੰ, ਨਿੱਗਰ ਆ ਗਈ, ਸੂਆ ਵੀ ਨਹੀਂ ਮੰਨਿਆ ਹਨਾ, ਸੂਆ ਵਗੈਰਾ ਵੀ ਨਹੀਂ ਬਾਈ ਮੰਨਿਆ, ਨਿੱਗਰ ਨਰੋਈ ਫੁੱਲ ਆ। ਲੇਵਾ ਜਿੰਨਾ ਮਗਰ ਨੂੰ ਓਨਾ ਹੀ ਮੂੰਹ ਨੂੰ, ਬਹੁਤ ਸੋਹਣਾ ਫਿਕਸ ਹਵਾਨੇ ਚ ਆ ਗਈ।
ਉਹਨੇ ਹੀ ਮੋਹਰ ਨੂੰ ਹੈਗਾ। ਹੈ
ਬਾਕੀ ਭੱਜਣਾ ਠੀਕ ਵੀ ਨਹੀਂ ਕਰਦੀ ਹਨਾ।
ਨਾ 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 ਨਾ, ਥਾਣੀ ਬਾਹਲਾ ਚੰਗਾ ਲੱਗਿਆ।
ਹੂੰ, ਸਹੀ ਗੱਲ ਆ ਬਾਈ। ਤੇ ਲੇਵਾ ਜਿਹੜਾ
ਬਾਕੀ ਆ ਪਈ ਆ ਜੇਰ ਦਿਖਾ ਦੇ,
ਠੀਕ ਆ, ਜੇਰ ਬਈ ਆ ਪਈ ਆ, ਚੈੱਕ ਕਰ ਲਓ, ਕੰਪਲੀਟ ਆ, ਬੱਠਲ ਚ ਪਈ ਹੈਗੀ।
ਆ ਬੱਠਲ ਚ ਪਈ ਆ।
ਬਾਕੀ ਆਇਆਗਾ ਬੱਚਾ ਵੀ ਆ ਜਿਹੜਾ ਮਗਰ ਇਹਦੇ ਤਿਆਰ ਹੋਣ ਵਾਲਾ।
ਹਾਂ, ਨਿੱਗਰ ਆ ਯਾਰ ਬੜਾ, ਛੋਟੀ ਨਾ ਮੰਨੇ ਵਾਲਾ,
ਹੂੰ, ਆਪ ਵੀ ਨਿੱਗਰ ਆ, ਬੱਚਾ ਵੀ ਕਰਮ ਵਾਲੀ ਨਿਗਾਹ ਬਹੁਤ ਸੋਹਣਾ ਪਾਇਆ ਹੈਗਾ।
ਬਹੁਤ ਸੋਹਣਾ ਪਾਇਆ ਵਾ।
ਤੇ ਮੁੱਲ ਜੱਸੇ ਬਾਈ ਇਹਦਾ ਕੀ ਰਹੂਗਾ ਲੈਣ ਦੇਣ?
ਹੋਰ ਡਾਕਟਰ ਕੋਈ ਬਾਹਲਾ ਵਾਧਾ ਘਾਟਾ ਨਹੀਂ ਹੋਣਾ।
ਹੂੰ,
ਅੱਜ ਛਪੰਜਾ ਹਜ਼ਾਰ ਦੀ ਬੈਠ ਦੇ ਦਾਂਗੇ।
ਛਪੰਜਾ ਹਜ਼ਾਰ ਦੀ ਬਾਈ ਕਹਿੰਦਾ ਬਾਹਲਾ ਬਾਈ ਵਾਧਾ ਘਾਟਾ ਨਹੀਂ ਹੋਣਾ।
ਹਾਂ,
ਮੁੱਲ ਅੱਗੇ ਵੀ ਬਾਈ ਫਿਕਸ ਜੀ ਕਰਦਾ ਤੇ ਮੁੱਲ ਬਾਈ ਕਹਿੰਦਾ ਅੱਜ ਵੀ ਫਿਕਸ ਜੀ ਕਰਨੇ ਆ। ਛਪੰਜਾ ਹਜ਼ਾਰ ਰੁਪਏ ਚ ਬਸ ਆਏਗਾ ਇਹਦਾ।
ਕੋਈ ਔਲ ਊਲ ਨਹੀਂ ਕਰਦੀ ਯਾਰ, ਕੁਛ ਨਹੀਂ ਲੈ।
ਹੂੰ, ਮਾਨਤਾ ਨਹੀਂ ਹੋਊਗਾ ਬਾਈ ਕਹਿੰਦਾ। ਸਹੀ ਗੱਲ ਹੈ, ਕੋਈ ਚੱਕਰ ਹੀ ਨਹੀਂ, ਮੌਜ ਨਾਲ ਖੜੀ ਹੈ ਕਿ ਨਹੀਂ।
ਹਾਂ,
ਠੰਡੀ ਠੰਡੀ ਦੇਖੋ ਯਾਰ, ਫੁੱਲ ਆ ਗਈ।
ਪੂਰੀ ਥਣ ਦਿਖਾ ਨੇੜੇ ਤੱਕ, ਨੇੜੇ ਕਰਕੇ ਥਣ ਬਾਹਲਾ ਚੰਗਾ।
ਬਾਕੀ ਚਮਕ ਵਾਲੀ ਆ, ਨਰੋਈ ਨਿੱਗਰ ਆ ਕਰਮ ਵਾਲੀ, ਮਤਲਬ ਗਰਮੀਆਂ ਦਾ ਤੋਹਫਾ ਹਨਾ।
ਹਾਂ ਦੇ,
ਲੈ ਚੈੱਕ ਕਰੋ ਬਾਈ, ਕਿਆ ਬਾਤ।
ਬੜਾ ਚੰਗਾ ਥਣ ਹੈ,
ਅਸਲ ਵਿੱਚ ਐਂ ਲਾ ਲਾ ਵੀ ਗਲਾਸਾਂ ਵਰਗੇ ਥਣ ਪਏ।
ਗਲਾਸਾਂ ਵਰਗੇ ਥਣ ਹੈਗੇ,
ਹੂੰ, ਲੈ ਬਾਈ ਚੋਣ ਚ ਆਪਾਂ ਮੂਹਰੇ ਚੈੱਕ ਕਰਵਾਉਣਾ। ਜੈਸੇ ਚਵਾਈ ਵਾਲੀ ਕਮਾਲ ਆ ਯਾਰ ਨਾ।
ਬੜੀ ਚੰਗੀ ਚਵਾਈ ਆ।
ਲੈ ਬਾਈ ਜੈਸੇ ਖੜਕਾ ਐਂ ਕਰਦੀ ਆ ਪੂਰਾ ਹਨਾ।
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਗਾ।
ਲੈ ਬਾਈ, ਕਿਆ ਬਾਤ, ਚੋਣ ਚਵਾ ਦੇਖੋ ਐਂ ਪਈ ਆ ਮੋਟੀ ਮੋਟੀ।
ਚੋਣ ਨੂੰ ਨਹੀਂ ਕੋਈ ਗਾਇਆ ਇਹਦਾ।
ਬਾਕੀ ਨਿਰਾ ਗਾੜਾ ਬੋਲਾ ਹੀ ਮਾਰਦੇ ਆ ਕਿ ਨਹੀਂ?
ਹਾਂ, ਇਹ ਤਾਂ ਫਿਰ ਰਾਤ ਤਾਂ ਸੂਈ ਹੈ ਯਾਰ।
ਹੂੰ ਬਾਕੀ ਗਰਮੀ ਨਹੀਂ ਮੰਨਣੀ।
ਐ ਠੰਡੀ ਠੰਡੀ ਪੂਰੀ ਐ, ਐ ਨਹੀਂ ਕੋਈ ਚੱਕਰ।
ਹੂੰ ਸਹੀ ਗੱਲ ਹੈ। ਲੈ ਦਿਖਾਈਏ ਮਾੜਾ ਥਣ ਲੇਵਾ ਦੇਖੋ ਬਈ, ਬੜਾ ਕਮਾਲ ਆ।
ਲੇਵਾ ਥਣ ਦਿਖਾ ਦੋ।
ਅਸਲ ਵਿੱਚ ਪਸਮਾ ਕਰੇ ਤਾਂ ਵੱਖਰੀ ਆ ਹਨਾ।
ਵੱਖਰਾ ਹੀ ਥਣ ਕੱਢਦੀ ਐ।
ਹੂੰ ਸਹੀ ਗੱਲ। ਨਹੀਂ ਆਇਆ ਪਲੂਣ ਸੂਈਆ ਥਾਣੀ ਨਹੀਂ ਹੱਥ ਚ ਆਉਂਦਾ ਪਹਿਲਾਂ ਤਾਂ।
ਨਾ ਨਾ, ਹੱਥ 'ਚ ਨਹੀਂ ਆਉਂਦੇ। ਬੜਾ ਸੋਹਣਾ ਥਣ ਆ ਯਾਰ।
ਹੂੰ ਫੀਡਿੰਗ ਵਾਲਾ ਲੇਵਾ, ਨਾਲੇ ਆਏ ਨੀਗਾ ਵੀ ਟੁੱਟ ਜਾਣਾ ਨੇ, ਆਈ ਰਹਿਣਾ ਫਿਕਸ।
ਨਾ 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 ਨਾ, ਜਮਾ ਹੀ ਨਹੀਂ।
ਸਹੀ ਗੱਲ। ਲੈ ਕਿਆ ਬਾਤ ਆ ਬਈ, ਮੁੱਲ ਵੀ ਬਾਈ ਨੇ ਬਾਈ ਜਮਾ ਜਾਇਜ਼ ਰੱਖਿਆ ਤੇ ਬਾਕੀ ਆਏਗਾ ਤਾਂ ਬਾਈ ਕਹਿੰਦਾ ਥੋੜਾ ਘਣਾ ਮਾਣ ਤਾਂ ਨਹੀਂ ਹੋਊਗਾ ਬਾਈ, ਮੁੱਲ ਪਹਿਲਾਂ ਹੀ ਫਿਕਸ ਜਿਹਾ ਕਰਿਆ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬੈਟ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।